ਉਹ ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ ਪੰਜ ਸੌ ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। ਪੰਜ ਸੌ ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਆ ਕੇ ਧਮਕਾਉਂਦੇ ਜੇ ਤੁਸੀਂ ਅੱਜ ਕੰਪੇਨਿੰਗ ਕਰ ਰਹੇ ਤੁਸੀਂ ਕੰਪੇਨਿੰਗ ਕਰ ਰਹੇ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਪਾਰਟੀ ਦੇ ਨੁਮਾਇੰਦਾ। ਮੇਰਾ ਵੀਰ, ਮੇਰੀ ਗੱਲ ਸੁਣ। ਮੈਂ ਪਾਰਟੀ ਦਾ ਨੁਮਾਇੰਦਾ ਵਾਂ। ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਇਕੱਲੇ ਇਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ- ਮੈਂ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਂ ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਮੈਨੂੰ ਕਾਨੂੰਨ ਮੈਨੂੰ ਕਾਨੂੰਨ ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਵੀ ਪਤਾ।
ਸਭ ਪਤਾ ਕਾਨੂੰਨ।
ਸਾਨੂੰ ਵੀ ਪਤਾ।
ਆਹ ਤੇਰੀ ਵੀਡੀਓ ਨਾ ਪੰਜ ਸੌ ਮੀਟਰ ਦੇ
ਠੀਕ ਹੈ, ਠੀਕ ਹੈ। ਇੱਥੇ ਰਹੋ, ਇੱਥੇ ਰਹੋ,
ਸਾਡੇ ਬੱਚੇ ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਬੱਚੇ
ਤੁਸੀਂ ਆਹੋ ਬੂਥ ਭੁਗਤਾ ਲਓ,
ਅਸੀਂ ਵੀ ਐਡਵੋਕੇਟ ਹੀ ਹਾਂ।
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭੁਗਤਾ ਲਓ।
ਮੈਂ ਸਾਰਿਆਂ ਦੇ
ਤੁਸੀਂ ਇਹੋ ਹੀ
ਸਾਡੇ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ।
ਉਹ
ਚੁੱਪ ਕਰ। ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ। ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਹੋਏ।
ਆਈ ਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਆਈ ਜੀ ਰਿਟਾਇਰ ਆ ਤੇ
ਕਰੋੜਾਂ ਵੰਡ ਲੋ ਇੱਥੇ ਖਲੋ ਕੇ।
ਕੋਈ ਨਹੀਂ, ਕੋਈ ਨਹੀਂ। ਉਹ ਮੇਰਾ ਵੀਰ ਥੋੜਾ ਜਿਹਾ
ਯਾਰ ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਹਾਂ। ਮੇਰਾ ਸਟੈਂਡਰਡ
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਬੂਥਾਂ ਤੇ ਆ ਕੇ
ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ।
ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ?
ਮੇਰੇ ਇਧਰ।
ਹਾਂ।
ਕਿੰਨੇ ਕੱਢੇ ਬਾਹਰ?
ਇੱਥੇ ਤਿੰਨ, ਇੱਥੇ ਇੱਕ ਇੱਕ ਭੋਜਨ ਮੈਂ ਅੱਜ ਮੈਂ ਕਿੱਥੇ ਦਿਖਾਇਆ ਉਹਨੂੰ?
ਤੂੰ ਕੌਣ ਬਾਹਰ? ਪੋਲਿੰਗ ਏਜੰਟ ਹੈ?
ਦਿਖਾਏ ਫਾਰਮ ਕਿੱਥੇ ਆ? ਦਿਖਾ।
ਲਿਆ ਫਾਰਮ ਅੰਦਰ ਜਾ ਲਿਆ।
ਦਿਖਾ, ਦਿਖਾ, ਦਿਖਾ ਫਾਰਮ ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ
ਐ- ਇੱਥੇ ਇੱਥੇ ਰਿਓ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਆ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ? ਹਾਂ, ਤੇ ਇਹਦਾ ਅ, ਦੋ ਭਰੇ ਇਹਨੂੰ।
ਸੰਜੀਵ ਕੁਮਾਰ। ਆਹੋ, ਇਹਨਾਂ ਦੀ ਗੁੱਡੀ ਬੈਠੀ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਦਾ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਾਹਰ ਤੇ ਨਾਲ ਲਿਖਿਆ, ਨਾਲ ਲਗਾਉਂਦੇ ਤੁਸੀਂ ਦੇਖੋ।
ਇਹਦੇ ਕੋਲ ਸਾਈਨਰ ਲਾਏ ਮਾੜੇ ਜਿਹੇ ਇੱਥੇ ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ।
ਆ ਲਾ, ਕਰ ਸਾਈਨ ਇੱਥੇ ਕਰੇ ਕਰੇ ਆ ਕਰ ਕਰ ਕਰ, ਇੱਧਰ ਇੱਕ ਮਿੰਟ, ਇੱਧਰ ਇੱਧਰ ਇੱਧਰ।
ਆਓ ਕਰਾਂਗਾ ਮੈਂ ਤੁਹਾਨੂੰ ਲਿਆਉਣਾ।
ਇੱਕ ਮਿੰਟ।
ਵੇਲੇ
ਇੱਕ ਮਿੰਟ ਜਾਰੀ, ਖਲੋ ਜਾ, ਖਲੋ ਜਾ ਇੱਕ ਮਿੰਟ।